ਪੰਚਾਇਤ ਪਿੰਡ ਧੂਲਕੋਟ ਵੱਲੋਂ ਔਰ ਬਹੁਤ ਹੀ ਸਤਿਕਾਰਯੋਗ ਨਗਰ ਨਿਵਾਸੀਆਂ ਵੱਲੋਂ ਰਲ ਮਿਲ ਇਕੱਤਰ ਹੋ ਕਰਕੇ ਜੋ ਪਿਛਲੇ ਕਾਫੀ ਲੰਬੇ ਸਾਲਾਂ ਤੋਂ ਇਹ ਛੱਪੜ ਵਿੱਚ ਬਹੁਤ ਹੀ ਗੰਦਾ ਪਾਣੀ ਸੀ ਤੇ ਬੜੀ ਗੰਦੀ ਸਮੈਲ ਨਗਰ ਦੇ ਵਿੱਚ ਆ ਰਹੀ ਸੀ, ਤੇ ਜੋ ਨਵੀਂ ਪੰਚਾਇਤ ਦਾ ਪਹਿਲਾ ਵੱਡਾ ਉਪਰਾਲਾ ਜੋ ਲੋਕਾਂ ਨਾਲ ਵਾਅਦਾ ਕੀਤਾ ਗਿਆ ਕਿ ਇਹ ਛੱਪੜਾਂ ਨੂੰ ਸਵਾਰ ਕੇ ਇਹਦੇ ਵਿੱਚ ਚੰਗਾ ਪਾਣੀ ਪਾਇਆ ਜਾਊਗਾ, ਪਸ਼ੂ ਨਹਾਉਣ ਯੋਗ ਕੀਤਾ ਜਾਵੇਗਾ, ਤੇ ਅੱਜ ਉਹ ਵਾਅਦਾ ਪੂਰਾ ਕਰਨ ਜਾ ਰਿਹਾ ਨਗਰ ਨਿਵਾਸੀ ਤੇ ਗ੍ਰਾਮ ਪੰਚਾਇਤ ਮਿਲ ਕੇ। ਸਾਡੇ ਸਤਿਕਾਰਯੋਗ ਸਾਬਕਾ ਸਰਪੰਚ ਮੰਦਰ ਸਿੰਘ ਜੀ ਔਰ ਮੌਜੂਦਾ ਸਰਪੰਚ ਇਕਬਾਲ ਸਿੰਘ ਜੀ ਕਾਕਾ ਔਰ ਨਿਰਮਲ ਸਿੰਘ ਜੀ, ਮਨਦੀਪ ਸਿੰਘ, ਮੰਦਰ ਸਿੰਘ, ਰੇਸ਼ਮ ਸਿੰਘ ਜੀ, ਗੁਰੂ ਘਰ ਦੇ ਗ੍ਰੰਥੀ ਸਿੰਘ, ਸਾਡੇ ਸਾਰੇ ਹੀ ਸਤਿਕਾਰਯੋਗ ਆ ਟਰੈਕਟਰ ਲੈ ਕੇ ਸਾਡੇ ਵੀਰ ਇੱਥੇ ਪਹੁੰਚੇ ਆ ਔਰ ਹੁਣ ਇਹ ਸਾਰੇ ਛੱਪੜ ਦੀ ਜਿਹੜੀ ਸਫਾਈ ਕੀਤੀ ਜਾਊਗੀ। ਸਫਾਈ ਕਰਕੇ ਇਹਦੇ ਵਿੱਚ ਜਿਵੇਂ ਪਹਿਲਾਂ ਪੰਦਰਾਂ ਵੀਹ ਸਾਲ ਪਹਿਲਾਂ ਇਹ ਛੱਪੜ ਦੇ ਵਿੱਚ ਪਸ਼ੂ ਨਹਾਉਂਦੇ ਸੀਗੇ, ਉਵੇਂ ਹੀ ਉਹ ਪਸ਼ੂ ਨਹਾਉਣਗੇ। ਜਿਹੜਾ ਗੰਦਾ ਪਾਣੀ ਆ ਉਹ ਪਰਲੇ ਪਾਸੇ ਉਹਦੀ ਪਾਰਟੀਸ਼ਨ ਕਰਕੇ ਉਹ ਪਰਲੇ ਪਾਸੇ ਕੀਤਾ ਜਾਊਗਾ, ਮੋਟਰਾਂ ਲਾ ਕੇ ਪਾਣੀ ਬਾਹਰ ਕੀਤਾ ਜਾਊਗਾ। ਤੋ ਇਹ ਬਹੁਤ ਹੀ ਵਾਹਿਗੁਰੂ ਦੀ ਕਿਰਪਾ ਹੈ ਜੋ ਸਾਡੇ ਹਿੱਸੇ ਵਿੱਚ ਆਈ ਹੈ, ਗ੍ਰਾਮ ਪੰਚਾਇਤ ਦੇ ਹਿੱਸੇ ਵਿੱਚ ਆਈ ਹੈ, ਨਗਰ ਨਿਵਾਸੀ ਹਿੱਸੇ ਵਿੱਚ ਆਈ ਹੈ। ਉਹ ਸਾਰੇ ਹੀ ਭਰਾ ਇਹ ਇਹ ਸੇਵਾ ਕਰ ਰਹੇ ਨੇ।
ਬਾਬਾ ਜੀ ਪਿੱਛੇ ਹਟ ਜਾਓ ਮਾੜਾ ਜਿਹਾ, ਦੂਰ ਹੋ ਜਾਓ ਸਾਡੇ ਤੋਂ। ਫੋਟੋ ਖਿੱਚ ਲੈਣ ਦਿਓ।
ਬਿਲਕੁਲ ਟਰੈਕਟਰ ਤਿਆਰ ਹੈ, ਟਰੈਕਟਰ ਵਿੱਚ ਤੇਲ ਤੇਲ ਪਾ ਦਿੱਤਾ ਗਿਆ। ਬੁਲਾਈ ਸਰਪੰਚ ਨੂੰ, ਸਰਪੰਚ ਨੂੰ ਬੁਲਾਈ।
ਸਰਪੰਚ ਸਾਹਿਬ,
ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ ਵੀ ਅੱਜ ਚੇਤ ਦੇ ਮਹੀਨੇ ਦੀ ਆਰੰਭਤਾ ਹੋਈ ਹੈ ਤੇ ਨਵਾਂ ਸਾਲ ਚੜ੍ਹਿਆ, ਤੇ ਸਾਰੇ ਸੰਗਤ ਨੂੰ ਨਵੇਂ ਸਾਲ ਦੀਆਂ, ਇਸ ਮਹੀਨੇ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਹੁਣ ਤੁਹਾਡੀ ਅਸੀਂ ਗੱਲ ਕਰਾ ਰਹੇ ਹਾਂ ਸਾਡੇ ਮੌਜੂਦਾ ਸਰਪੰਚ ਸਰਦਾਰ ਇਕਬਾਲ ਸਿੰਘ ਨਾਲ। ਹਾਂਜੀ ਸਰਪੰਚ ਸਾਹਿਬ,
ਬਸ
ਹੋਲੀ ਖੇਡ ਕੇ ਹਟੇ ਹੋ, ਖੁਸ਼ੀ ਦੀ ਗੱਲ ਆ ਸਾਰੀ। ਹਾਂਜੀ ਮਨਦੀਪ ਸਿੰਘ ਜੀ,
ਮਨਦੀਪ ਬੋਲਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਗ੍ਰਾਮ ਪੰਚਾਇਤ ਪਿੰਡ ਧੂਲਕੋਟ ਵੱਲੋਂ ਅੱਜ ਛੱਪੜ ਦੇ ਵਿਕਾਸ ਲਈ ਸਾਰੇ ਇਕੱਠੇ ਹੋਏ ਸੀਗੇ ਤੇ ਅੱਜ ਸ਼ੁਰੂਆਤ ਕੀਤੀ ਆ ਥਾਪਰ ਮਾਡਲ ਦੀ ਪਿੰਡ ਧੂਲਕੋਟ ਦੇ ਵਿੱਚ, ਜੋ ਕਿ ਗੰਦਾ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਸੀਗੀ ਔਰ ਹੁਣ ਥਾਪਰ ਮਾਡਲ ਬਣੂਗਾ, ਨਾਲ ਵਿੱਚ ਚੈਂਬਰ ਬਣਨਗੇ, ਤਿੰਨ ਡੈਗ ਬਣਨਗੇ ਤੇ ਤਾਂ ਕਿ ਜੋ ਵੀ ਗੰਦਾ ਪਾਣੀ ਆ ਪਿੰਡ ਤੋਂ ਬਾਹਰ ਕੱਢਿਆ ਜਾਵੇ।
ਇੱਧਰ ਧਿਆਨ ਇੱਧਰ।
ਅੱਜ ਸਾਰਾ ਪਿੰਡ ਸਮੂਹ ਹੀ ਸਾਰੀ ਸੰਗਤ ਇਕੱਠੀ ਹੋਈ ਆ, ਸਾਰੇ ਇਕੱਤਰ ਹੋ ਕੇ ਸਾਰਿਆਂ ਨੇ ਪਿੰਡ ਨੇ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਦਾ, ਜਿੰਨਾ ਹਰ ਵੇਲੇ ਹੀ ਸਾਡੇ ਨਾਲ ਖੜੇ ਨੇ ਮੋਢੇ ਨਾਲ ਮੋਢਾ ਲਾ ਕੇ। ਤੇ ਅੱਜ ਉਹਨਾਂ ਵੱਲੋਂ ਸਾਰੀ ਸੰਗਤ ਵੱਲੋਂ ਆਪਦਾ ਤੇਲ ਪਵਾ ਕੇ ਸਾਰੇ ਟਰੈਕਟਰ ਟਰਾਲੀਆਂ ਲੈ ਕੇ ਆਏ ਆ। ਇਹ ਬਾਹਰ ਜੋ ਵੀ ਇਹਦੇ ਵਿੱਚ ਗੰਦੀ ਮਿੱਟੀ ਆ ਉਹ ਬਾਹਰ ਸੁੱਟੀ ਜਾਊਗੀ ਤਾਂ ਕਿ ਇਹਨੂੰ ਉੱਚਾ ਕਰ ਸਕੀਏ। ਨਾਲ ਇਹਦੀ ਚਾਰ ਦੀਵਾਰੀ ਹੋਣੀ ਆ ਔਰ ਨਾਲ ਹੀ ਇਹਦੇ ਵਿੱਚ ਜਾਲੀ ਲੱਗਣੀ ਆ। ਸਾਰੇ ਪਿੰਡ ਦਾ ਬਹੁਤ ਹੀ ਬਹੁਤ ਧੰਨਵਾਦ ਔਰ ਗ੍ਰਾਮ ਪੰਚਾਇਤ ਦਾ ਜੋ ਬਹੁਤ ਹੀ ਕੰਮ ਕਰ ਰਹੀ ਆ ਪਿੰਡ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ ਮੰਦਰ ਸਿੰਘ ਜੀ, ਕਿਵੇਂ ਹੋ?
ਅਸੀਂ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਅਤੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ, ਜਿਨ੍ਹਾਂ ਦੇ ਯਤਨਾਂ ਸਦਕਾ ਸਾਡੇ ਪਿੰਡ ਦੀ ਆ ਸੁਣਵਾਈ ਹੋਈ ਹੈ। ਇਹ ਸਾਡੇ ਪਿੰਡ ਦੇ ਜਿਹੜੇ ਛੱਪੜ ਸੀਗੇ, ਇਹਨਾਂ 'ਚ ਗੰਦਾ ਪਾਣੀ ਪਿਛਲੇ ਪੰਦਰਾਂ ਸਾਲਾਂ ਤੋਂ ਪੈ ਰਿਹਾ ਸੀਗਾ, ਜਿਹੜਾ ਬਈ ਬਿਮਾਰੀਆਂ ਦਾ ਕਾਰਨ ਬਣ ਰਿਹਾ ਸੀ। ਅਸੀਂ ਨਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਅਤੇ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਸਾਡੀ ਇਹ ਸਮੱਸਿਆ ਨੂੰ ਹੱਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਸਤਿਕਾਰਯੋਗ ਸਾਥੀਓ, ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਜਿਹੜੀ ਤੁਸੀਂ ਨਗਰ ਨਿਵਾਸੀਆਂ ਨੂੰ ਵਧਾਈ ਹੈ ਕਿ ਜਿਹੜੀ ਤੁਸੀਂ ਪੰਚਾਇਤ ਬਣਾਈ ਸੀ, ਇਹ ਤੁਹਾਡੇ ਹਿੱਸੇ ਵਿੱਚ ਇਹ ਕੰਮ ਆਇਆ।
ਹਾਂਜੀ ਡਾਕਟਰ ਅੰਮ੍ਰਿਤਪਾਲ ਜੀ।
ਔਰ ਇਹ ਓਏ ਇੱਥੋਂ ਦੀ ਨਾਲ ਗਰਲਾਲ ਆਏ ਆਏ ਨਗਰ ਦੇ ਵਿੱਚ ਤੁਸੀਂ ਸਾਥ ਦੇਣਾ, ਤੁਸੀਂ ਪਹਿਲਾਂ ਵੀ ਸਾਥ ਦਿੰਦੇ ਹੋ ਤੇ ਅੱਗੇ ਵੀ ਸਾਥ ਦਿਓਗੇ, ਤੇ ਆਪਾਂ ਸਾਰੇ ਰਲ ਮਿਲ ਕੇ ਆਪਣੇ ਪਿੰਡ ਨੂੰ, ਆਪਣੇ ਨਗਰ ਨੂੰ ਤਰੱਕੀ ਦੇ ਰਾਹ ਤੇ ਲੈ ਜਾਣਾ। ਇਸ ਕਰਕੇ ਆਪਾਂ ਆਪਣੇ ਘਰ ਤੋਂ ਸ਼ੁਰੂਆਤ ਕਰਨੀ ਹੈ, ਆਪਾਂ ਆਪਣੇ ਸਾਰੇ ਨਗਰ ਨੂੰ ਸੋਹਣਾ ਬਣਾਉਣਾ ਹੈ। ਤੇ ਬਹੁਤ ਹੀ ਵਧਾਈ ਸਾਰੇ ਨਗਰ ਨੂੰ, ਗ੍ਰਾਮ ਪੰਚਾਇਤ ਨੂੰ। ਹੋਰ ਬਹੁਤ ਵਾਰ ਸਾਡੇ ਇਹਦੇ ਨਗਰ ਦੇ ਸਾਬਕਾ ਸਰਪੰਚ ਮੰਦਰ ਸਿੰਘ ਜੀ ਤੇ ਇਕਬਾਲ ਸਿੰਘ ਕਾਕਾ ਜੀ ਨੂੰ ਵਧਾਈ ਦਿੰਦੇ ਆ ਔਰ ਬਹੁਤ ਹੀ ਵੱਡੀ ਕਿਰਪਾ ਵਾਹਿਗੁਰੂ ਦੀ ਵਰਤ ਰਹੀ ਹੈ ਤੇ ਇਦਾਂ ਹੀ ਆਪਾਂ ਰਲ ਮਿਲ ਕੇ ਯਤਨ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।